ਯਾਨੀ ਅਫੀਮ ਦੀ ਖੇਤੀ ਕਰਕੇ ਨਾ, ਯਾਨੀ ਕਿ ਹਮਾਇਤ ਕਰਕੇ, ਯਾਨੀ ਕਿ ਪੰਜਾਬ ਦੀ ਨੌਜਵਾਨੀ ਨਸ਼ੇ 'ਚ ਬਣ ਜਾਂਦੇ ਨੇ।
ਦੇਖੋ ਜੀ, ਜਿਹੜੇ ਇਹ ਮਸਲੇ ਨੇ ਨਾ ਨਸ਼ਿਆਂ ਦੀ ਗੱਲ ਛੇੜ ਕੇ ਇਹ ਲੋਕਾਂ ਦਾ ਧਿਆਨ ਅਸਲ ਮੁੱਦਿਆਂ ਤੋਂ ਭਟਕਾ ਕੇ ਇੱਧਰਲੇ ਪਾਸੇ ਨਸ਼ਿਆਂ ਦੀ ਗੱਲ, ਕਿਉਂਕਿ ਸਰਕਾਰ ਨਸ਼ੇ ਵਿਰੁੱਧ ਯੁੱਧ ਲੜ ਰਹੀ ਹੈ, ਉਹ ਤਾਂ ਮਤਲਬ ਲੋਕਾਂ ਦਾ ਧਿਆਨ ਯੁੱਧ ਵਾਲੇ ਪਾਸੇ ਕਰ ਰਹੀ ਹੈ ਤੇ ਵੜਿੰਗ ਅਫੀਮ ਵਾਲੇ ਪਾਸੇ ਕਰ ਰਿਹਾ, ਜਦੋਂ ਕਿ ਇਹ ਦੋਨੇ ਚੀਜ਼ਾਂ ਨਾ ਤਾਂ ਇਹ ਪੰਜਾਬ ਸਰਕਾਰ ਦੇ ਸਾਰੇ ਨੇ, ਨਾ ਇਹ ਸੈਂਟਰ ਸਰਕਾਰ ਦੇ ਸਾਰੇ ਨੇ।
ਜੀ ਜੀ
ਇਹ ਤਾਂ ਇੰਟਰਨੈਸ਼ਨਲ ਪੱਧਰ ਦਾ ਇੱਕ ਸਮਝੌਤਾ ਹੋਇਆ ਸੀ ਉੱਨੀ ਸੌ ਇਕਾਹਠ ਦੇ ਵਿੱਚ, ਉਹਦੇ ਮੁਤਾਬਕ ਇਹ ਚੱਲ ਰਿਹਾ।
ਜੀ।
ਇਹ ਜਿਹੜੀਆਂ ਇਸ ਲੋਟ ਗੱਲਾਂ ਕਰਕੇ ਇਹ ਮਤਲਬ ਵਾਹਵਾ ਖੱਟਣ ਦੀ ਕੋਸ਼ਿਸ਼ ਕਰ ਰਹੇ ਹੈ। ਇਹਨਾਂ ਦੇ ਦਿਮਾਗ ਦੇ ਵਿੱਚ ਇਹ ਹੈ ਵੀ ਪਤਾ ਨਹੀਂ ਇਹਦੇ ਨਾਲ ਸਾਡਾ ਜਿਹੜਾ ਸਿਆਸੀ ਲਾਭ ਹੈ ਉਹ ਹੋਵੇਗਾ, ਪਰ ਇਹਦਾ ਕੋਈ ਇਹਨਾਂ ਨੂੰ ਨਾ ਤਾਂ ਵੜਿੰਗ ਸਾਹਿਬ ਦੇ ਕਹਿਣ ਨਾਲ ਪੰਜਾਬ ਦੇ ਵਿੱਚ ਖੇਤੀ ਹੋਣ ਲੱਗੀ ਹੈ ਤੇ ਨਾ ਹੀ ਇਹਨਾਂ ਦੇ ਯੁੱਧ ਲੜਨ ਨਾਲ ਇੱਥੋਂ ਨਸ਼ਾ ਖਤਮ ਹੋ ਰਿਹਾ ਹੈ। ਇਹ ਤਾਂ ਮਤਲਬ ਜਿਹੜੀਆਂ ਆਪਣੀਆਂ ਲੋਕਾਂ ਦੇ ਧਿਆਨ ਭੜਕਾਊ ਮਸਲੇ ਨੇ, ਇਹ ਤੋਂ ਵੱਧ ਹੋਰ ਕੁਛ।
ਡਾਕਟਰ ਸਾਹਿਬ, ਹਰਪਾਲ ਚੀਮਾ ਨੇ ਤਾਂ ਇਹ ਵੀ ਬਿਆਨ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਸਾਰੇ ਜਿਹੜੇ ਵੀ ਹੈਗੇ ਨੇ ਲੀਡਰ, ਉਹਨਾਂ ਦਾ ਪਹਿਲੇ ਡੋਪ ਟੈਸਟ ਹੋਣਾ ਚਾਹੀਦਾ, ਕਿਉਂਕਿ ਤਾਂ ਆਪ ਨਸ਼ੇ ਕਰਦੇ ਨੇ। ਇਹ ਬਹੁਤ ਵੱਡੀ ਤੋਹਮਤ ਲਾਈ ਹੈ ਉਹਨਾਂ ਨੇ।
ਦੇਖੋ ਜੀ, ਨਸ਼ੇ ਹੋਰ ਹੁਣ ਹੋਰ ਗਰੀਬ ਆਦਮੀ ਨਸ਼ਾ ਥੋੜੀ ਕਰੂਗਾ।
ਜੀ।
ਜਿਹੜਾ ਇਹਨੂੰ ਪਾਰਲੀਮੈਂਟ 'ਚ, ਜਿਹਨੂੰ ਅਸੈਂਬਲੀ 'ਚ, ਜਿਹੜਾ ਕੋਈ ਕੈਬਨਿਟ ਮੰਤਰੀ ਹੈ, ਜਿਹੜਾ ਕੋਈ ਰਾਜ ਮੰਤਰੀ ਹੈ, ਜਿਹੜਾ ਕੋਈ ਰਾਜ ਸਭਾ ਦਾ ਮੈਂਬਰ ਹੈ, ਕੋਈ ਮੁੱਖ ਮੰਤਰੀ ਹੈ, ਉਹੀ ਨਸ਼ਾ ਕਰਨਗੇ, ਹੋਰ ਦੂਜਾ ਬੰਦਾ ਨਸ਼ਾ ਕਿਵੇਂ ਕਰ ਲੂਗਾ ਜੀ? ਕਿਉਂਕਿ ਜਿਹੜੇ ਇਹ ਲੱਖ ਲੱਖ ਦੋ ਦੋ ਲੱਖ ਰੁਪਇਆ ਮਹੀਨੇ ਦੀ ਤਨਖਾਹ ਤੇ ਖਰਚੇ ਪਾਉਂਦੇ ਨੇ, ਇਹ ਤਾਂ ਨਸ਼ੇ ਕਰ ਸਕਦੇ ਨੇ। ਜਿਹੜਾ ਗਰੀਬ ਆਦਮੀ ਇੱਕ ਸਾਲ ਵਾਸਤੇ ਨੌਕਰ ਰਲਦਾ ਇੱਕ ਲੱਖ ਰੁਪਏ 'ਚ ਅੱਠ ਹਜ਼ਾਰ ਰੁਪਇਆ ਮਹੀਨਾ ਹੋਇਆ, ਤੇ ਉਹ ਕਿੱਥੋਂ ਨਸ਼ਾ ਕਰੂਗਾ? ਉਹਦੀ ਦਿਹਾੜੀ ਤਾਂ ਦੋ ਢਾਈ ਸੌ ਰੁਪਏ ਪੈਂਦੀ ਹੈ। ਇਹ ਸਾਰੀਆਂ ਗੱਲਾਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਤੇ ਵਾਹਵਾ ਖੱਟਣ ਵਾਸਤੇ ਹੈ, ਇਹ ਤੋਂ ਵੱਧ ਹੋਰ ਕੁਛ ਨਹੀਂ।
ਕਿਉਂਕਿ ਤੁਹਾਨੂੰ ਲੱਗਦਾ ਨਹੀਂ ਵੀ ਲੁਧਿਆਣੇ ਜਿਮਨੀ ਚੋਣਾਂ ਕਾਫੀ ਸਰਗਰਮ ਹੋ ਚੁੱਕੀਆਂ, ਮਾਹੌਲ ਕਾਫੀ ਭਖ ਚੁੱਕਿਆ, ਤਾਂ ਕਿਧਰੇ ਬਿਆਨ ਦੇਣਾ ਵੀ ਯਾਨੀ ਚੋਣਾਂ ਲਈ ਵੀ ਹਰਪਾਲ ਚੀਮਾ ਦਾ ਬਿਆਨ ਦਿੱਤਾ ਜਾ ਸਕਦਾ, ਕਿਉਂਕਿ ਰਾਜਾ ਵੜਿੰਗ ਸਿੱਧੀ ਸਪੋਰਟ ਕਰ ਰਹੇ ਆ ਉੱਥੇ ਹੁਣ।
ਹਾਂਜੀ, ਦੇਖੋ ਲੋਕਾਂ ਮਤਲਬ ਹੋਰ ਤਾਂ ਇਹਨਾਂ ਕੋਲ ਸਾਰੀਆਂ ਪਾਰਟੀਆਂ ਕੋਲ ਕੋਈ ਮਸਲਾ ਨਹੀਂ ਹੈਗਾ। ਡੋਪ ਟੈਸਟ ਤਾਂ ਕੀ, ਜਦੋਂ ਇਹ ਮਤਲਬ ਕਾਗਜ਼ ਭਰਦੇ ਨੇ ਉਦੋਂ ਹੀ ਇਹਨਾਂ ਦਾ ਟੈਸਟ ਹੋਵੇ, ਉਦੋਂ ਹੀ ਮਤਲਬ ਇਹਨਾਂ ਦਾ ਹਲਫੀਆ ਬਿਆਨ ਲੱਗੇ ਵੀ ਮੈਂ ਨਾ ਨਸ਼ਾ ਖਾਵਾਂਗਾ, ਨਾ ਨਸ਼ਾ ਖਾਣ ਦੇਵਾਂਗਾ, ਨਾ ਨਸ਼ੇ ਨੂੰ ਪ੍ਰਮੋਟ ਕਰਾਂਗਾ, ਨਾ ਨਸ਼ਾ ਵੇਚਾਂਗਾ, ਮਤਲਬ ਉਦੋਂ ਹੀ ਲੱਗਣਾ ਚਾਹੀਦਾ।
ਜੀ
ਗੱਲ ਕਰ, ਇਹ ਕਾਨੂੰਨ ਬਣਾਊ ਕੌਣ? ਆਮ ਲੋਕਾਂ ਨੂੰ ਪਾਰਲੀਮੈਂਟ ਜਾਂ ਵਿਧਾਨ ਸਭਾ ਦੇ ਵਿੱਚ ਜਾਣ ਨਹੀਂ ਦਿੰਦੇ, ਇਹ ਆਪਦੇ ਖਿਲਾਫ ਕਾਨੂੰਨ ਨਹੀਂ ਬਣਾਉਂਦੇ।
ਜੀ ਜੀ
ਇਸ ਕਰਕੇ ਮਤਲਬ ਇਹ ਰੈਲੀਆਂ ਦਾ ਇੱਕ ਗਹਿਣਾ ਬਣ ਗਿਆ ਜਿਹੜਾ ਨਸ਼ੇ ਦਾ ਮੁੱਦਾ, ਇਹ ਤੋਂ ਵੱਧ ਹੋਰ ਕੁਝ ਨਹੀਂ ਹੈਗਾ। ਡੋਪ ਟੈਸਟ ਤਾਂ ਸਾਰਿਆਂ ਦੇ ਹੋਣੇ ਚਾਹੀਦੇ ਨੇ, ਅਕਾਲੀਆਂ ਦੇ ਵੀ ਹੋਣੇ ਚਾਹੀਦੇ, ਕਾਂਗਰਸੀ ਦੇ ਵੀ ਹੋਣੇ ਚਾਹੀਦੇ। ਕੋਈ ਵੀ ਪਾਰਲੀਮੈਂਟ 'ਚ ਚਾਹੇ ਉਹ ਜਿੱਤਦਾ ਚਾਹੇ ਉਹ ਹਾਰਦਾ, ਕਾਗਜ਼ ਭਰਦਾ ਤਾਂ ਉਹਦਾ ਡੋਪ ਟੈਸਟ ਨਾਲ ਲੱਗਿਆ ਹੋਣਾ ਚਾਹੀਦਾ। ਇਹ ਤਾਂ ਬਹੁਤ ਵਧੀਆ ਮਤਲਬ ਸੁਝਾਅ ਹੈ ਇੱਕ।
ਡਾਕਟਰ ਸਾਹਿਬ, ਚਲੋ ਅਸੀਂ ਮੰਨਦੇ ਹਾਂ ਵੀ ਰਾਜਾ ਵੜਿੰਗ ਨੇ ਹਮਾਇਤ ਕੀਤੀ ਅਫੀਮ ਦੀ ਖੇਤੀ ਦੀ, ਪਹਿਲਾਂ ਵਿਕਦੀ ਵੀ ਸੀ, ਉਹ ਆਪਣਾ ਵਿਕਦੀ, ਮਾਫੀ ਚਾਹੁੰਦਾ ਵੀ ਯਾਨੀ ਕਿ ਹਸਪਤਾਲਾਂ ਮਿਲਦੀ ਸੀ, ਲੋਕਾਂ ਦੇ ਬਿਆਨ ਆਉਂਦੇ ਨੇ ਕਿ ਉਹ ਨਸ਼ੇ ਵਧੀਆ ਸੀ, ਹੈ ਨਾ, ਰਵਾਇਤੀ ਨਸ਼ੇ। ਪਰ ਅੱਜ ਹਰਪਾਲ ਚੀਮਾ ਨੇ ਸਵਾਲ ਖੜਾ ਕੀਤਾ, ਉਹਨਾਂ ਤੇ ਵੀ ਸਵਾਲ ਖੜਾ ਹੋ ਗਿਆ ਕਿ ਉਹਨਾਂ ਨੇ ਇੱਕ ਸਾਲ ਦੇ ਵਿੱਚ ਕਿੰਨੇ ਲੀਟਰ ਸ਼ਰਾਬ ਵੇਚਣੀ ਹੈ ਪੰਜਾਬ ਸਰਕਾਰ ਨੇ, ਤਾਂ ਜਾ ਕੇ ਪੰਜਾਬ ਸਰਕਾਰ ਦਾ ਖਜ਼ਾਨਾ ਕੁਝ ਪਰਸੈਂਟ ਭਰਨ ਦੀ ਆਸ ਹੈ। ਕੀ ਸ਼ਰਾਬ ਨਸ਼ੇ 'ਚ ਨਹੀਂ ਆਉਂਦਾ?
ਦੇਖੋ, ਸ਼ਰਾਬ ਨਾਲ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦੀ ਇਹ ਸ਼ਰਾਬ ਇੱਕ ਸਾਲ ਚ ਵੇਚਣੀ ਹੈ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ।
ਜੀ ਜੀ
ਮੈਂ ਇਹ ਸ਼ਰਾਬ ਇਹ ਥੋੜੀ ਹੈ ਵੀ ਇਕੱਲਾ ਭਗਵੰਤ ਮਾਨ ਹੀ ਵੇਚਦਾ, ਪਹਿਲਾਂ ਕਾਂਗਰਸ ਵਾਲਿਆਂ ਨੇ ਵੀ ਵੇਚੀ ਹੈ, ਉਹਨਾਂ ਨੇ ਵੇਚੀ ਹੈ ਕਿ ਚਾਲੀ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ, ਪੰਥ ਵਾਲਿਆਂ ਨੇ ਵੀ ਵੇਚੀ ਹੈ ਅੱਸੀ ਹਜ਼ਾਰ ਕਰੋੜ ਦੀ ਸ਼ਰਾਬ। ਮਤਲਬ ਇਹ ਤਾਂ ਊਂ ਕਹੀ ਜਾਂਦੇ ਨੇ ਕਿ ਚੱਲ ਸਰਕਾਰਾਂ ਚੱਲਦੀਆਂ ਨਸ਼ੇ ਦੇ ਉੱਤੇ, ਗੈਰ ਕਾਨੂੰਨੀ ਹਥਿਆਰਾਂ ਦੇ ਉੱਤੇ ਨੇ। ਜੇ ਇਹ ਗੈਰ ਕਾਨੂੰਨੀ ਹਥਿਆਰ ਤੇ ਨਸ਼ੇ ਬੰਦ ਹੋ ਜਾਣ ਤਾਂ ਸਰਕਾਰਾਂ ਨੂੰ ਪਹਾੜਾਂ 'ਚ ਜਾ ਕੇ ਰੱਬ ਦਾ ਨਾਂ ਜਪਣਾ ਪਊਗਾ, ਫੇਰ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਜਾਣ ਦੀ ਕੋਈ ਲੋੜ ਨਹੀਂ ਪੈਣੀ। ਗੱਲ ਕਰ ਇਹ ਹੈ ਵੀ ਲੋਕਾਂ ਨੂੰ ਮਤਲਬ ਬੁੱਧੂ ਬਣਾ ਕੇ, ਲੋਕਾਂ ਨੂੰ ਇੱਧਰਲੇ ਚੱਕਰ 'ਚ ਪਾ ਕੇ ਆਪ ਨੇ ਜਿਹੜੀਆਂ ਮੌਜ ਮਸਤੀਆਂ ਕਰੀ ਜਾਂਦੇ ਨੇ ਤੇ ਨਸ਼ਿਆਂ ਦੇ ਤੇ ਹੋਰ ਜਿਹੜੇ ਸਾਰੇ ਪਤਿਤ ਬਣੇ ਨੇ, ਇਹ ਇਹਨਾਂ ਦੇ ਆਨੰਦ ਲੈ ਰਹੇ ਨੇ।
ਕਿਉਂਕਿ ਇਹ ਦੱਸ ਦਿੰਦੇ ਆ ਕਿ ਸ਼ਰਾਬ ਪੀਣ ਦੇ ਨਾਲ ਵੀ ਪਿੱਛੇ ਕਈ ਮੌਤਾਂ ਹੋਈਆਂ ਨੇ। ਉਹ ਇੱਕ ਨਾਮ ਦੇ ਦਿੱਤਾ ਗਿਆ ਵੀ ਜ਼ਹਿਰੀਲੀ ਸ਼ਰਾਬ ਸੀ, ਚਲੋ ਮੰਨ ਲੈਂਦੇ ਹਾਂ। ਉਹਦੇ ਉੱਪਰ ਕਹਿੰਦੇ ਕਾਰਵਾਈ ਨਹੀਂ ਹੋਈ, ਉਹ ਵੀ ਮੰਨ ਲੈਂਦੇ ਹਾਂ, ਚਲੋ ਨਹੀਂ ਅਸਲੀ ਮੁਜਰਮ ਫੜੇ ਗਏ, ਇੱਕ ਬੰਦਾ ਫੜ ਕੇ ਦਿਖਾ ਦਿੱਤਾ ਇਹ ਮੇਨ ਡੀਲਰ ਸੀਗਾ ਜੀ। ਤੇ ਪਰ ਜੇਕਰ ਗੱਲ ਕਰੀਏ ਡਾਕਟਰ ਸਾਹਿਬ ਤਾਂ ਰੋਜ਼ ਦਿਖਾਇਆ ਜਾਂਦਾ ਅੰਮ੍ਰਿਤਸਰ ਚਿੱਟਾ ਫੜਿਆ ਗਿਆ ਦੋ ਕਿਲੋ, ਆਹ ਕੱਲ੍ਹ ਦੀ ਖਬਰ ਹੈ, ਦੋ ਕਿਲੋ ਚਿੱਟਾ ਫੜਿਆ ਗਿਆ ਤੇ ਡਰੱਗ ਮਨੀ ਫੜੀ ਗਈ, ਹਥਿਆਰ ਅਲੱਗ ਫੜੇ ਗਏ। ਕਹਿੰਦੇ ਡਰੋਨ ਰਾਹੀਂ ਆਏ ਸੀ ਇਹ ਬੰਦੇ, ਤੀਜੀ ਵਾਰ ਮੰਗਾਏ ਨੇ, ਜਦੋਂ ਪਹਿਲਾਂ ਦੋ ਵਾਰ ਮੰਗਾ ਰਹੇ ਉਦੋਂ ਕਿਉਂ ਨਹੀਂ ਫੜਿਆ ਗਿਆ? ਤੇ ਅੱਜ ਤਰਨ ਤਾਰਨ ਦੇ ਵਿੱਚ ਇੱਕ ਕਿਲੋ ਚਿੱਟਾ ਫੜਿਆ ਗਿਆ। ਹੈਰਾਨਗੀ ਹੈ ਵੀ ਇਹ ਸਰਹੱਦ ਪਾਰ ਤੋਂ ਚਿੱਟਾ ਆ ਕਿਵੇਂ ਰਿਹਾ ਤੇ ਇੱਥੋਂ ਪੈਸੇ ਉੱਥੇ ਜਾ ਕਿਵੇਂ ਰਹੇ ਹੈ? ਉਹ ਨਸ਼ਾ ਨਹੀਂ ਹੈ?
ਦੇਖੋ, ਇਹ ਸਾਰਾ ਪਲਾਂਟਡ ਮਸਲਾ ਹੈਗਾ, ਇਹ ਕੁਛ ਨਹੀਂ ਹੈਗਾ ਇਹਦੇ ਵਿੱਚ।
ਜੀ
ਕਹੀ ਤਾਂ ਇਹ ਛੇ ਕੁਆਂਟਲ ਬਾਈ ਕਿਲੋ ਜਾਂਦੇ ਨੇ, ਛੇ ਕੁਆਂਟਲ ਬਾਈ ਕਿਲੋ ਨੂੰ ਜੇ ਸੱਤ ਕਰੋੜ ਰੁਪਏ ਨਾਲ ਕਿੱਲੇ ਗੁਣਾ ਕਰੀਏ ਤਾਂ ਕਿੰਨੇ ਰੁਪਈਏ ਦਾ ਬਣ ਗਿਆ?
ਜੀ ਜੀ
ਫੜਿਆ ਇਹ ਗਿਆਰਾਂ ਕਰੋੜ ਰੁਪਈਆ ਦੱਸਦੇ ਨੇ, ਗਿਆਰਾਂ ਕਰੋੜ ਤਾਂ ਡੂਢ ਕਿਲੋ ਦਾ ਫੜਿਆ, ਵੀ ਡੂਢ ਕਿਲੋ ਦਾ ਗਿਆਰਾਂ ਕਰੋੜ ਰੁਪਈਆ ਵੱਟਿਆ ਜਾਂਦਾ। ਇਹ ਕਹਿੰਦੇ ਅਸੀਂ ਇੰਨਾ ਫੜਦੇ, ਫਿਰ ਬਾਕੀ ਰੁਪਈਏ ਕਿਉਂ ਨਾ ਫੜੇ? ਮਤਲਬ ਕਹਿਣ ਦਾ ਭਾਵ ਹੈ ਇਹ ਲੋਕਾਂ ਦੇ ਉੱਤੇ ਪਲਾਂਟਡ ਨਸ਼ੇ ਨੇ ਜਿਹੜੇ ਸਰਕਾਰਾਂ ਵੱਲੋਂ ਪਹਿਲਾਂ ਤੋਂ ਹੀ ਪਾਏ ਜਾਂਦੇ ਨੇ। ਇਹ ਇਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੀ ਨਸ਼ਾ ਚੱਲਿਆ ਪਲਾਂਟਡ। ਜਿਹੜਾ ਅਸਲੀ ਨਸ਼ਾ ਉਹ ਤਾਂ ਬਹੁਤ ਪੁਰਾਣਾ ਚੱਲਿਆ ਹੋਇਆ ਸਤਾਰਾਂ ਸੌ ਚਾਰ ਦਾ।
ਜੀ ਜੀ
ਜਿਹੜੇ ਪਲਾਂਟਡ ਨਸ਼ੇ ਦੇ ਕੇਸ ਨੇ ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਚੱਲੇ ਹੋਏ ਨੇ, ਜਿਹੜੇ ਹੁਣ ਅਕਾਲੀ ਦਲ ਤੋਂ ਬਾਅਦ ਕਾਂਗਰਸ ਵਾਲਿਆਂ ਨੇ ਵੀ ਕਰਤੇ, ਕਾਂਗਰਸ ਤੋਂ ਬਾਅਦ ਇਹਨਾਂ ਨੇ ਵੀ ਕਰਤੇ, ਹਰਿਆਣੇ 'ਚ ਵੀ ਹੋਣ ਲੱਗ ਗਏ, ਯੂਪੀ 'ਚ ਵੀ ਹੋਣ ਲੱਗ ਗਏ, ਦਿੱਲੀ 'ਚ ਵੀ ਹੋਣ ਲੱਗ ਗਏ, ਅਰੁਣਾਚਲ ਪ੍ਰਦੇਸ਼ ਦੇ ਵਿੱਚ ਤਾਂ ਬਾਹਲਾ ਹੀ ਵੱਡਾ ਕੰਮ ਹੈ। ਉੱਥੇ ਆਬਾਦੀ ਸਾਰੀ ਚੌਦਾਂ ਤੋਂ ਪੰਦਰਾਂ ਲੱਖ ਦੀ ਹੈ ਤੇ ਉੱਥੇ ਹਜ਼ਾਰਾਂ ਏਕੜ ਹੈ ਜਿਹੜਾ ਉਹ ਖਸਖਸ ਦੀ ਖੇਤੀ ਹੁੰਦੀ ਹੈ। ਦੋ ਨੰਬਰ ਦੇ ਵਿੱਚ ਕੋਈ ਉਹਨਾਂ ਨੂੰ ਫੜ ਫੜਾਈ ਦਾ ਡਰ ਨਹੀਂ ਹੈ ਨਾ ਕੋਈ ਗੱਲ ਕਰ। ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਕਿਉਂਕਿ ਦੁਨੀਆ ਪੱਧਰ ਦੇ ਉੱਤੇ ਤੀਜੇ ਨੰਬਰ ਤੇ ਲਿਆਤਾ ਆ ਹਿੰਦੁਸਤਾਨ।
ਜੀ ਜੀ
ਵੀ ਤੀਜੇ ਨੰਬਰ ਤੇ ਹਿੰਦੁਸਤਾਨ ਹੈਗਾ ਨਸ਼ਿਆਂ ਦੇ ਮਸਲੇ 'ਚ, ਤੀਜੇ ਸਥਾਨ ਇੰਡੀਆ ਦੇ ਵਿੱਚੋਂ ਸਾਰਾ ਫਸਟ ਨੰਬਰ ਤੇ ਪੰਜਾਬ ਲਿਆਤਾ, ਜਦੋਂ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਘੱਟ ਹੈ, ਹੋਰਾਂ ਥਾਵਾਂ ਦੇ ਉੱਤੇ ਬਹੁਤ ਜ਼ਿਆਦਾ ਨਸ਼ਾ ਹੈ।
ਜੀ।
ਮਤਲਬ ਜਦੋਂ ਆਪਾਂ ਪੜ੍ਹਦੇ ਹਾਂ ਉਦੋਂ ਪਤਾ ਲੱਗਦਾ। ਗੱਲ ਕਰ ਸਾਡੇ ਲੀਡਰਾਂ ਨੇ ਸਾਡੇ ਪੰਜਾਬ ਨੂੰ ਬਦਨਾਮ ਕਰਤਾ। ਹੁਣ ਵੜਿੰਗ ਸਾਹਿਬ ਕਹੀ ਤਾਂ ਜਾਂਦੇ ਆ ਵੀ ਖਸਖਸ ਹੋਣੀ ਚਾਹੀਦੀ ਹੈ, ਭੁੱਕੀ ਦੀ ਚਾਹੀਦੀ ਹੈ, ਚੰਗੀ ਗੱਲ ਹੈ। ਫਿਰ ਇੱਥੇ ਹਿਮਾਚਲ ਦੇ ਵਿੱਚ ਤਾਂ ਸਰਕਾਰ ਸੁੱਖੂ ਸਰਕਾਰ ਹੈ, ਕਾਂਗਰਸ ਦੀ ਹੈ, ਉੱਥੇ ਕਰਨਾ ਚਾਹੀਦਾ। ਜਿਹੜੀਆਂ ਹੋਰ ਥਾਵਾਂ ਤੇ ਕਾਂਗਰਸ ਦੀਆਂ ਸਰਕਾਰਾਂ ਨੇ ਉਹ ਉੱਥੇ ਮਤਲਬ ਇਹ ਮੁੱਦਾ ਉਠਾਉਣਾ ਚਾਹੀਦਾ। ਜਿਹੜੇ ਪਾਰਲੀਮੈਂਟ ਦੇ ਵਿੱਚ ਕਾਂਗਰਸ ਦੇ ਬੰਦੇ ਨੇ ਉਹਨਾਂ ਨੂੰ ਉੱਥੇ ਪਾਰਲੀਮੈਂਟ ਦੇ ਵਿੱਚ ਇਸ ਦੇ ਖਿਲਾਫ ਹੈ ਜਿਹੜਾ ਕਾਨੂੰਨ ਬਣਾਇਆ ਹੋਇਆ ਸਰਦਾਰ ਮਨਮੋਹਨ ਸਿੰਘ ਨੇ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ ਜਿਹੜਾ ਬਣਾਇਆ ਹੋਇਆ ਉਨੱਤੀ ਇਕਤਾਲੀ ਨੌ ਉਹਦੇ ਖਿਲਾਫ ਉੱਥੇ ਪ੍ਰਦਰਸ਼ਨ ਕਰਨ, ਧਰਨੇ ਮੁਜ਼ਾਹਰੇ ਕਰਨ, ਉਹ ਕਾਨੂੰਨ ਨੂੰ ਬਦਲਾਉਣ। ਜੇ ਮਤਲਬ ਇਹ ਇੰਨੇ ਹਮਦਰਦ ਨੇ ਲੋਕਾਂ ਦੀ ਜ਼ਿੰਦਗੀ ਦੇ, ਠੀਕ ਹੈ ਵੀ ਇਹਨਾਂ ਨੂੰ ਪਤਾ ਹੈ ਵੀ ਖਸਖਸ ਭੁੱਕੀ ਅਫੀਮ ਨਾਲ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਜਿਉਏ ਨੇ, ਤਾਂ ਫਿਰ ਇਹਨਾਂ ਨੇ ਇਹ ਕਾਨੂੰਨ ਦੇ ਵਿੱਚ ਤਰਮੀਮ ਕਰਕੇ ਲੋਕਾਂ ਦੇ ਤਾਂ ਗਲਾਂ ਦੇ ਉੱਤੇ ਮਤਲਬ ਛੁਰਾ ਕਿਉਂ ਚਲਾਇਆ, ਇਹ ਗੱਲ ਪੁੱਛਣ ਵਾਲੀ ਬਣਦੀ ਹੈ ਰਾਜਾ ਵੜਿੰਗ ਸਾਹਿਬ ਨੂੰ।
ਤੁਸੀਂ ਬਹੁਤ ਵਧੀਆ ਸਵਾਲ ਕੀਤਾ ਕਿ ਇੱਥੇ ਸਰਕਾਰਾਂ ਨੇ ਜਿਹੜੇ ਸੂਬਿਆਂ ਦੇ ਵਿੱਚ ਉੱਥੇ ਆਪਣੇ ਯਾਨੀ ਕਿ ਸੀਐਮ ਨਾਲ ਗੱਲ ਕਰਨ ਰਾਜਾ ਵੜਿੰਗ ਜੀ, ਕਿਉਂਕਿ ਰਾਜਾ ਵੜਿੰਗ ਵੀ ਸੂਬਾ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ। ਸਹੀ ਗੱਲ ਕਹੀ ਵੀ ਆਪਣੇ ਐਮਪੀਆਂ ਨੂੰ ਕਹਿਣ ਉਹ ਕਾਨੂੰਨ ਬਣਾਇਆ ਜੇ, ਕਿਉਂਕਿ ਨਸ਼ਾ ਬਹੁਤ ਜ਼ਿਆਦਾ ਇੰਨਾ ਹੈ ਨਹੀਂ ਜਿੰਨਾ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਤੁਸੀਂ ਸਹੀ ਕਿਹਾ ਵੀ ਹਿਮਾਚਲ ਦੇ ਵਿੱਚ ਹਾਂ ਉੱਥੇ ਨਹੀਂ ਹੋ ਰਿਹਾ ਉੱਥੇ, ਪਰ ਉਹ ਸੁਲਫਾ ਪਤਾ ਨਹੀਂ ਕੀ ਹੁੰਦਾ ਗਾਂਜਾ, ਉਹ ਸਭ ਤੋਂ ਜ਼ਿਆਦਾ ਵਿਕ ਰਿਹਾ। ਉਦੋਂ ਰਾਜਾ ਵੜਿੰਗ ਨੂੰ ਯਾਦ ਨਹੀਂ ਆਉਂਦਾ ਜਦੋਂ ਕੋਈ ਰਾਜਾ ਵੜਿੰਗ ਤਾਂ ਸਵਾਲ ਚੱਕਦੇ। ਡਾਕਟਰ ਸਾਹਿਬ ਧਿਆਨ ਦੇਣਾ, ਕਿਉਂਕਿ ਉਹ ਪੰਜਾਬ ਦੇ ਪ੍ਰਦੇਸ਼ ਕਾਂਗਰਸ ਪ੍ਰਧਾਨ ਨੇ, ਉਹਨਾਂ ਨੂੰ ਪਤਾ ਹੈ ਵੀ ਜੇ ਮੈਂ ਸਵਾਲ ਚੱਕਾਂਗਾ ਤਾਂ ਮੈਂ ਥੱਲੇ ਆ ਸਕਦਾ, ਮੈਨੂੰ ਮੇਰੇ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਥੱਲੇ ਲਿਆਣਗੇ, ਤਾਂ ਉਹ ਡਰ ਵੀ ਹੈ।
ਦੇਖੋ, ਹਿਮਾਚਲ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਹਿਮਾਚਲ ਦਾ ਨਸ਼ਾ ਸਾਰੀ ਦੁਨੀਆ ਤੇ ਮਸ਼ਹੂਰ ਹੈ। ਕੁੱਲੂ ਜ਼ਿਲ੍ਹੇ ਦਾ ਇੱਕ ਪਿੰਡ ਹੈ ਮਲਾਣਾ, ਉੱਥੋਂ ਦੀ ਜਿਹੜੀ ਅਸ਼ੀਸ਼ ਹੈ ਉਹ ਦੁਨੀਆ ਪੱਧਰ ਤੇ ਮਸ਼ਹੂਰ ਹੈ, ਜਿਵੇਂ ਢਾਕੇ ਦੀ ਮਲਮਲ ਮਸ਼ਹੂਰ ਹੈ, ਮੈਕਸੀਕੋ ਦਾ ਚਿੱਟਾ ਮਸ਼ਹੂਰ ਹੈ।
ਜੀ ਜੀ
ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਨੀਮਚ ਦੀ ਫੀਮ ਮਸ਼ਹੂਰ ਹੈ ਮੱਧ ਪ੍ਰਦੇਸ਼ ਦੇ, ਮਤਲਬ ਉਸੇ ਤਰ੍ਹਾਂ ਕੁੱਲੂ ਦਾ ਜਿਹੜਾ ਉਹ ਮਲਾਣਾ ਪਿੰਡ ਹੈ ਉੱਥੋਂ ਦੀ ਹਸ਼ੀਸ਼ ਜਿਹੜੀ ਦੁਨੀਆ ਪੱਧਰ ਤੇ ਮਸ਼ਹੂਰ ਹੈ, ਜਿੱਥੇ ਰਾਜ ਵੀ ਕਾਂਗਰਸ ਦਾ, ਉੱਥੇ ਮਤਲਬ ਇਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਸੁਝਾਅ ਨੇ ਉਹ ਉੱਥੇ ਦੇਣੇ ਚਾਹੀਦੇ ਨੇ। ਜੇ ਉੱਥੇ ਇਹ ਲਾਗੂ ਕਰ ਦੇਣ ਤਾਂ ਸਾਰੇ ਪੰਜਾਬ ਦੇ ਵਿੱਚ ਵੀ ਹੋ ਸਕਦਾ ਹੈ। ਮਤਲਬ ਗੱਲ ਕਰ ਸਿਆਸੀ ਸ਼ੋਹਰਤ ਵਾਸਤੇ ਇਹ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਨੇ, ਜਿਹਦਾ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਣਾ।
ਤੁਸੀਂ ਸਹੀ ਕਹਿ ਰਹੇ ਹੋ। ਇਹ ਸਾਫ਼ ਵੀ ਹੋ ਗਿਆ, ਕਈ ਬੰਦੇ ਦੇ ਬਿਆਨ ਆ ਗਏ ਨੇ ਇਹਦੇ ਉੱਪਰ ਵੀ ਸਿਰਫ ਹਰਪਾਲ ਚੀਮਾ ਨੇ ਜਿਹੜਾ ਬਿਆਨ ਦਿੱਤਾ ਹੈ, ਕਿਉਂਕਿ ਉੱਥੇ ਆਪ ਪਾਰਟੀ ਦਾ ਜਿਮਨੀ ਚੋਣ ਲੁਧਿਆਣੇ ਵਿੱਚ ਕਾਫੀ ਕਹਿੰਦੇ ਵੀ ਇਸ ਸਮੇਂ ਗ੍ਰਾਫ ਠੀਕ ਚੱਲ ਰਿਹਾ। ਸਰਕਾਰ ਕਿਸੇ ਤਰੀਕੇ ਜਾਂਦੀ ਹੈ ਵੀ ਉੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜ਼ਿਆਦਾ ਵੋਟਾਂ ਪੈਣ ਤੇ ਜਿੱਤ ਪ੍ਰਾਪਤ ਹੋ ਸਕੇ, ਤਾਂ ਉਹ ਰਾਜਾ ਵੜਿੰਗ ਦੇ ਖਿਲਾਫ ਬੋਲੇ, ਕਿਉਂਕਿ ਰਾਜਾ ਵੜਿੰਗ ਦਾ ਭਾਰਤ ਭੂਸ਼ਣ ਆਸ਼ੂ ਦੇ ਵੱਲ ਵਧੀਆ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ, ਪ੍ਰਚਾਰ ਤਾਂ ਚਲੋ ਚੰਗੀ ਗੱਲ ਕਰ, ਇਹਨਾਂ ਦਾ ਜਿਹੜੇ ਇਸ ਤਰ੍ਹਾਂ ਦੇ ਹਮਦਰਦੀ ਦੀਆਂ ਵੋਟਾਂ ਬਟੋਰਨ ਨਾਲੋਂ ਆਪਸੀ ਕਲੇਸ਼ ਹੈ ਜਿਹੜਾ ਉਹ ਮਿਟਾ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਆਸ਼ੂ ਦੀ ਮਦਦ ਕਰਨ, ਤਾਂ ਫੇਰ ਮਤਲਬ ਆਮ ਆਦਮੀ ਪਾਰਟੀ ਨਾਲ ਇਹਨਾਂ ਦਾ ਫਸਵਾਂ ਮੁਕਾਬਲਾ ਹੋ ਸਕਦਾ। ਜੇ ਇਹਨਾਂ ਦੇ ਮੂੰਹ ਅੱਡੋ ਅੱਡੀ ਰਹੇ ਤਾਂ ਇਹ ਅੰਦਰ ਖਾਤੇ ਤਾਂ ਇਹ ਉਸ ਨੂੰ ਹਰਾਉਣ ਦੇ ਵਿੱਚ ਲੱਗੇ ਹੋਏ ਨੇ। ਗੱਲ ਕਰ ਵੀ ਗੱਲਾਂ ਕਰਦੇ ਨੇ ਹੋਰ, ਇਹ ਗੱਲਾਂ ਸਾਰੀਆਂ punjab ਦੇ ਖਿਲਾਫ ਜਾਂਦੀਆਂ ਨੇ, ਕਿਉਂਕਿ ਨਸ਼ੇ ਦੇ ਵਿੱਚ punjab ਨੂੰ ਪਿਛਲੀਆਂ ਸਰਕਾਰਾਂ ਨੇ ਬਹੁਤ ਜ਼ਿਆਦਾ ਬਦਨਾਮ ਕੀਤਾ ਹੋਇਆ। ਅਸੀਂ ਬੇਨਤੀ ਕਰਦੇ ਹਾਂ ਵੜਿੰਗ ਸਾਹਿਬ ਨੂੰ ਜਾਂ ਚੀਮਾ ਸਾਹਿਬ ਨੂੰ, ਮਤਲਬ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕਰਕੇ punjab ਨੂੰ ਇੰਟਰਨੈਸ਼ਨਲ ਪੱਧਰ ਤੇ ਬਦਨਾਮ ਨਾ ਕਰੋ। ਇਹਦੇ ਨਾਲ punjab ਦੀ ਛਵੀ ਹੈ ਜਿਹੜੀ ਉਹ ਖਰਾਬ ਹੁੰਦੀ ਹੈ। ਅੱਜ ਤੁਸੀਂ ਮੰਤਰੀ ਹੋ, ਅੱਜ ਤੁਸੀਂ ਅਹੁਦੇਦਾਰੀਆਂ ਨੇ ਤੁਹਾਡੇ ਕੋਲੇ, ਅਹੁਦੇਦਾਰੀਆਂ ਆਪਦੀਆਂ ਮਾਣੋ, ਕੱਲ ਨੂੰ ਤੁਸੀਂ ਸਾਬਕਾ ਵੀ ਹੋਣਾ, ਇੱਥੇ ਹੋਰ ਨੇ ਹੋਣਾ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਦੇਸ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਸਿਆਸੀ ਮੁੱਦਿਆਂ ਦੇ ਉੱਤੇ ਜਿਹੜੀ ਗੱਲ ਹੈ ਉਹ ਕੀਤੀ ਜਾਵੇ, ਬਹਿਸ ਕੀਤੀ ਜਾਵੇ, ਉਹਨਾਂ ਦਾ ਮੁੱਦਿਆਂ ਦਾ ਹੱਲ ਕੀਤਾ ਜਾਵੇ, ਕਿਉਂਕਿ ਹੋਰ ਬਿਮਾਰੀਆਂ ਨਾਲ ਬਹੁਤ ਜ਼ਿਆਦਾ ਲੋਕ ਮਰੀ ਜਾਂਦੇ ਨੇ। ਮਤਲਬ ਜਿਹੜੇ ਨਸ਼ੇ ਨਾਲ ਮਰਦੇ ਨੇ ਤਿੰਨ ਸੌ ਬੰਦਾ, ਤੇ ਰੋਜ਼ ਐਕਸੀਡੈਂਟਾਂ 'ਚ ਮਰਦਾ ਰੋਜ਼ ਪੰਜਾਹ ਬੰਦੇ, ਮਤਲਬ ਉਧਰਲੇ ਪਾਸੇ ਧਿਆਨ ਦੇ ਲਓ। ਹੋਰ ਬਹੁਤ ਮਸਲੇ ਨੇ ਜਿਹੜੇ ਵੀਹ ਮਿੰਟਾਂ 'ਚ punjab ਦੇ ਵਿੱਚ ਇੱਕ ਮੌਤ ਹੋ ਜਾਂਦੀ ਐਕਸੀਡੈਂਟ ਨਾਲ ਵੀਹ ਮਿੰਟਾਂ ਦੇ ਵਿੱਚ।
ਡਾਕਟਰ ਸਾਹਿਬ, ਤੁਹਾਨੂੰ ਵੀ ਲੱਗ ਰਿਹਾ ਵੀ ਜੋ ਕੁਝ ਹੋ ਰਿਹਾ ਉਧਰੋਂ ਪਹਿਲਾਂ ਉਹਨਾਂ ਦਾ ਬਿਆਨ ਆ ਰਾਜਾ ਵੜਿੰਗ ਦਾ ਤੇ ਹੁਣ ਹਰਪਾਲ ਚੀਮਾ ਦਾ ਬਿਆਨ ਆਣਾ, ਇੱਕ ਐਂਡ ਕਰ ਰਹੇ ਹਾਂ, ਮਾਫੀ ਚਾਹੁੰਦਾ ਤੁਹਾਡੇ ਤੋਂ, ਇਹ ਸਾਰਾ ਕੁਝ ਲੋਕ ਲੋਕਾਂ ਦੇ ਭਲੇ ਦੇ ਕੋਈ ਨਹੀਂ ਸੋਚ ਰਿਹਾ, ਸਿਰਫ ਆਪਣੀ ਆਪਣੀ ਸਿਆਸਤ ਚਮਕਾਉਣ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ।
ਹਾਂਜੀ, ਇਹਨਾਂ ਬਿਆਨਾਂ ਨਾਲ, ਇਸ ਤਰ੍ਹਾਂ ਦੀਆਂ ਬਹਿਸਬਾਜ਼ੀਆਂ ਨਾਲ ਲੋਕਾਂ ਦਾ ਕੋਈ ਭਲਾ ਨਹੀਂ ਹੋਣ ਵਾਲਾ। ਇਹਨਾਂ ਨੂੰ ਮਤਲਬ ਸਕੂਲਾਂ ਵਾਲੇ ਪਾਸੇ, ਸਿਹਤ ਵਾਲੇ ਪਾਸੇ, ਲੋਕਾਂ ਨੂੰ ਜਿਹੜੀਆਂ ਮਹਿੰਗਾਈ ਦੀ ਮਾਰ ਹੈ ਉਹਦਾ, ਗੈਸ ਦੀਆਂ ਕੀਮਤਾਂ, ਈਵਨ ਇੱਥੋਂ ਕਿ ਗੁੜ ਦੀ ਕੀਮਤ ਵੀ ਦੁੱਗਣੀ ਹੋ ਗਈ, ਇਸ ਤਰ੍ਹਾਂ ਦੇ ਜਿਹੜੇ ਲੋਕਾਂ ਦੇ ਜ਼ਖਮ ਨੇ ਇਹਨਾਂ ਤੇ ਮੱਲਮ ਲਾਉਣ ਦੀ ਕੋਸ਼ਿਸ਼ ਕਰੋ। ਊਲ ਜਲੂਲ ਤੇ ਅਟਾਲ ਪਟਾਲ ਦੀਆਂ ਗੱਲਾਂ ਕਰਕੇ ਜਿਹੜਾ ਕੀਮਤੀ ਸਮਾਂ ਹੈ ਆਪਦਾ ਉਸ ਨੂੰ ਨਾ ਗਵਾਓ। ਮੁੜ ਕੇ ਹੋ ਸਕਦਾ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲੇ ਜਾਂ ਨਾ ਮਿਲੇ, ਜੇ ਹੁਣ ਤੁਹਾਨੂੰ ਮੌਕਾ ਮਿਲਿਆ ਤਾਂ ਲੋਕਾਂ ਦੇ ਮੁੱਦਿਆਂ ਦੇ ਉੱਤੇ ਗੱਲ ਕਰਕੇ ਲੋਕਾਂ ਦੇ ਮੁੱਦੇ ਹੱਲ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਹਦੇ ਵਿੱਚ ਹੀ punjab ਦਾ ਭਲਾ, ਇਹਨਾਂ ਦਾ ਭਲਾ ਤੇ punjab ਦੀ ਸਾਰੀ ਜਨਤਾ ਦਾ ਭਲਾ। ਵਰਨਾ ਫਿਰ ਆ ਮਤਲਬ ਵਕਤ ਲੰਘ ਗਿਆ, ਫਿਰ ਕੋਈ ਉਸ ਗੱਲ ਦਾ ਫਾਇਦਾ ਨਹੀਂ ਹੋਣਾ, ਹਨੇਰੇ ਦੇ ਵਿੱਚ ਤੀਰ ਚਲਾਉਣ ਵਾਲੀ ਗੱਲ ਹੋ।
ਚਲੋ ਰਜਿੰਦਰ ਸਿੰਘ, ਤੁਸੀਂ ਆਪ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਵੇਂ ਸਾਡਾ ਜਿਹੜਾ ਮੁੱਦਾ ਸੀ ਕਿ ਰਾਜਾ ਵੜਿੰਗ ਜੋ ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਹੈ punjab ਦੇ, ਤਾਂ ਉਹਨਾਂ ਨੇ ਅਫੀਮ ਦੀ ਖੇਤੀ ਦੀ ਹਮਾਇਤ ਕੀਤੀ ਸੀ, ਜਿਸ ਤੋਂ ਤੰਗ ਆ ਕੇ ਅੱਜ ਸਾਡੇ ਜਿਹੜੇ ਸੀ ਕੈਬਨਿਟ ਮੰਤਰੀ ਨੇ ਹਰਪਾਲ ਚੀਮਾ, ਖਜ਼ਾਨਾ ਮੰਤਰੀ ਹੈਗੇ ਨੇ ਉਹ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਹੈ ਕਿ ਇਹ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਨੇ। ਉਹਨਾਂ ਇੱਕ ਗੱਲ ਹੋਰ ਵੀ ਕਹੀ ਹੈ ਕਿ ਸਾਰੇ, ਚਾਹੇ ਅਕਾਲੀ ਹੈ ਚਾਹੇ ਕਾਂਗਰਸੀ ਹੈ, ਸਭ ਦਾ ਡੋਪ ਟੈਸਟ ਹੋਣਾ ਚਾਹੀਦਾ। ਪਰ ਜਿਵੇਂ ਕਿ ਸਾਡੇ ਨਾਲ ਜਿਹੜੇ ਜੁੜੇ ਸੀ ਉਹਨਾਂ ਨੇ ਇਹ ਗੱਲ ਕਹੀ ਕਿ ਦੋਨੋਂ ਪਾਰਟੀਆਂ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ, ਵੀ ਇਹਨਾਂ ਗੱਲਾਂ ਨੂੰ ਛੱਡ ਕੇ ਤੁਹਾਨੂੰ ਲੋਕਾਂ ਦੇ ਮੁੱਦਿਆਂ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਲੋਕਾਂ ਦੇ ਘਰਾਂ ਵਿੱਚ ਲਾਈਟਾਂ ਨਹੀਂ ਆ ਰਹੀਆਂ, ਪੈਟਰੋਲ ਦੇ ਰੇਟ ਵਧੇ ਹੋਏ ਨੇ, ਮਹਿੰਗਾਈ ਦੀ ਮਾਰ ਲੋਕਾਂ ਨੂੰ ਅੱਜ ਝੱਲਣੀ ਬਹੁਤ ਔਖੀ ਹੋਈ ਪਈ ਹੈ, ਪਰ ਸਰਕਾਰਾਂ ਇਹਨਾਂ ਵੱਲ ਧਿਆਨ ਨਹੀਂ ਦੇ ਰਹੀਆਂ ਅਤੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਜਦ ਕਿ ਨਸ਼ਾ ਹੋਰ ਸਟੇਟਾਂ ਵਿੱਚ ਜ਼ਿਆਦਾ ਹੈ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਵੀ ਵਾਕਈ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਜਾਂ ਨਹੀਂ? ਪਲੀਜ਼ ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਤੁਹਾਡੇ ਕਮੈਂਟ ਸਾਡੇ ਸਾਨੂੰ ਬਹੁਤ ਹੌਸਲਾ ਦਿੰਦੇ ਨੇ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦ ਤੱਕ ਤੁਸੀਂ ਦੇਖੋ aone punjabi tv ਤੇ ਹੋਰ ਨਸ਼ਰ ਹੋ ਰਹੀਆਂ ਖਬਰਾਂ ਤੇ ਮੈਨੂੰ।